ਦੋਸਤੋ, ਅੱਜ ਆਪਾਂ ਤੁਹਾਨੂੰ ਇੱਕ ਅੰਬ ਦਾ ਬੂਟਾ ਦਿਖਾਉਣ ਲੱਗੇ ਆਂ। ਦੇਖ ਲਓ, ਆਪਣੇ ਲੱਗਾ ਹੋਇਆ ਹੈ ਅੰਬ ਦਾ ਬੂਟਾ। ਤੇ ਪਹਿਲੋਂ ਮੰਨ ਲਓ ਇਹ ਨਾ ਆਪਣੇ ਦੇ ਥੱਲੇ ਸੇਮ ਨਾਲਾ ਲੰਘਦਾ ਇੱਕ ਪਾਣੀ ਵਾਲਾ, ਦੇਖ ਲਓ। ਪਹਿਲੋਂ ਇਹ ਕੱਚਾ ਸੀਗਾ ਤੇ ਪਾਣੀ ਮੰਨ ਲਓ ਇਹਨੂੰ ਪਈ ਜਾਂਦਾ ਸੀ, ਸਲਾਬ ਚੜ੍ਹੀ ਜਾਂਦੀ ਸੀ ਤੇ ਸਾਨੂੰ ਕਦੀ ਪਾਣੀ ਪਾਉਣ ਦੀ ਲੋੜ ਨਹੀਂ ਪਈ ਸੀ। ਐਟੋਮੈਟਿਕ ਹੀ ਇਹਨੂੰ ਵਾਧੂ ਫਲ ਲੱਗੀ ਜਾਂਦਾ ਸੀ ਤੇ ਵਾਧੂ ਮੰਨ ਲਓ ਕਦੀ ਵੀ ਫਲ ਝੜਿਆ ਨਹੀਂ ਸੀ। ਤੇ ਐਤਕੀਂ ਸੂਆ ਪੱਕਾ ਬਣ ਗਿਆ ਵਾ, ਆਹ ਦੇਖ ਲਓ, ਸੂਆ ਪੱਕਾ ਬਣ ਗਿਆ, ਸਾਰੇ ਅੰਬ ਝੜੀ ਜਾਂਦੇ ਥੱਲੇ, ਠੀਕ ਹੈ, ਕਿਉਂਕਿ ਕਿਸੇ ਪਾਸਿਓਂ ਪਾਣੀ ਦੀ ਸਲਾਬ ਹੀ ਨਹੀਂ ਰਹੀ ਜਮਾਂ। ਵੇਖ ਲਓ, ਪੱਤੇ ਕੁਮਲਾਏ ਪਏ ਨੇ, ਅੰਬੀਆਂ ਜਿਹੜੀਆਂ ਛੋਟੀਆਂ ਛੋਟੀਆਂ ਡਿੱਗੀ ਜਾਂਦੀਆਂ ਨੇ। ਤੇ ਅੱਜ ਆਪਾਂ ਇਹਦੇ ਨਾ ਮੁੱਢ ਦੇ ਚਾਰ ਚੁਫੇਰੇ ਜਿਹੜੀ ਮਿੱਟੀ ਪਾਈ, ਉਹ ਪੱਟ ਕੇ ਤੇ ਮੈਂ ਸੋਚਿਆ ਵੀ ਇਹਦੇ 'ਚ ਪਾਣੀ ਪਾਈਏ ਆਪਾਂ, ਤੇ ਚਲੋ ਆਪਾਂ ਹੀ ਇਹਦਾ ਵਿਚਾਰੇ ਦਾ ਫਲ ਖਾਂਦੇ ਹਾਂ ਹਰੇਕ ਵਾਰੀ। ਤੇ ਮੈਂ ਕਿਹਾ ਇਹਦੇ ਅੱਗੇ ਤਾਂ ਆਪਾਂ ਨੂੰ ਲੋੜ ਨਹੀਂ ਕਦੀ ਪਈ, ਕਿਉਂਕਿ ਸੂਆ ਕੱਚਾ ਸੀਗਾ, ਪਾਣੀ ਪੂਣੀ ਛੱਡ ਦਈਦਾ ਸੀ ਸੂਏ 'ਚ ਤੇ ਆਪੇ ਹੀ ਸਲਾਬ ਚੜ੍ਹੀ ਜਾਂਦੀ ਸੀ, ਜਾਂ ਸੇਮ ਨਾਲੇ ਦਾ ਪਾਣੀ ਤੁਹਾਨੂੰ ਪਤਾ ਚੱਲਦਾ ਹੀ ਰਹਿੰਦਾ ਸੀ ਗਰਮੀਆਂ ਦੇ ਵਿੱਚ। ਤੇ ਹੁਣ ਆਹ ਪਾਸੇ ਪੱਕਾ ਬੰਨ੍ਹ ਕਰਕੇ ਮਿੱਟੀ ਪਾ ਗਏ ਨੇ ਤੇ ਇਹਨੂੰ ਵਿਚਾਰੇ ਨੂੰ ਪਾਣੀ ਕਿਸੇ ਪਾਸਿਓਂ ਮਿਲਿਆ ਨਹੀਂ ਤੇ ਬਹੁਤ ਬੁਰਾ ਹਾਲ ਹੋ ਜਾਂਦਾ, ਕੁਮਲਾਇਆ ਪਿਆ ਵਿਚਾਰਾ। ਤੇ ਇਸ ਲਈ ਮੈਂ ਹੁਣ ਕਿਹਾ ਵੀ ਇਹਦਾ ਟੋਇਆ ਪੱਟ ਕੇ ਪਾਸਿਆਂ ਤੋਂ ਤੇ ਇਹਦੇ ਵਿੱਚ ਪਾਣੀ ਪਾਇਆ ਜਾਵੇ, ਤਾਂ ਮੰਨ ਲਓ ਵੀ ਇਹਦੇ ਜਿਹੜੇ ਆ ਬੂਰ, ਇਹਦਾ ਫਲ ਜਿਹੜਾ ਹੁਣ ਡਿੱਗਦਾ ਪਿਆ ਸੀਗਾ, ਠੀਕ ਹੈ, ਛੋਟੀਆਂ ਛੋਟੀਆਂ ਅੰਬੀਆਂ ਡਿੱਗਦੀਆਂ ਪਈਆਂ ਨੇ ਥੱਲੇ, ਮਾੜੀ ਮੋਟੀ ਹਵਾ ਆਉਂਦੀ ਨਾ, ਉਹਦੇ ਨਾਲ ਹੀ ਸੁੱਕ ਸੁੱਕ ਕੇ ਝੜੀ ਜਾਂਦੀਆਂ ਅੰਬੀਆਂ। ਤੇ ਵੀ ਚਲੋ ਉਹ ਨਾ ਝੜਨ। ਤੇ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗਾ, ਇਸ ਲਈ ਵੀ ਬੇਨਤੀ ਹੈ ਵੀ ਮੇਰੇ ਭਰਾ, ਕਦੇ ਵੀ ਜਿਹੜਾ ਕੋਈ ਫਲਦਾਰ ਬੂਟਾ ਨਾ, ਉਹਨੂੰ ਪਾਣੀ ਧਾਣੀ ਜ਼ਰੂਰ ਪਾਇਆ ਕਰੋ। 2 ਮਿੰਟ ਲੱਗਦੇ ਨੇ ਤੇ ਕਿਉਂਕਿ ਉਹ ਕਰਮਾਂ ਵਾਲੇ ਆਪਾਂ ਨੂੰ ਬੂਟੇ ਜਿਹੜੇ ਨੇ ਫਲ ਦਿੰਦੇ ਨੇ ਤੇ ਆਪਾਂ ਨੂੰ ਪਾਣੀ ਜ਼ਰੂਰ ਪਾਉਣਾ ਚਾਹੀਦਾ। ਤੇ ਇੱਕ ਤੁਹਾਨੂੰ ਇਹ ਜ਼ਰੂਰ ਮੈਂ ਪੁੱਛੂੰਗਾ ਵੀ ਹੁਣ ਜਿਵੇਂ ਇਹਦੇ ਫਲ ਡਿੱਗਦਾ ਪਿਆ, ਨਿੱਕੀਆਂ ਨਿੱਕੀਆਂ ਅੰਬੀਆਂ ਜਿਹੜੀਆਂ ਝੜਦੀਆਂ ਪਈਆਂ ਨੇ, ਉਹਦੇ ਲਈ ਆਪਾਂ ਕੀ ਪਾਈਏ ਇਹਨੂੰ ਮੁੱਢ ਦੇ ਵਿੱਚ, ਜਾਂ ਕੋਈ ਚੀਜ਼ ਜਾਂ ਕੋਈ ਸਪਰੇਅ, ਇਹੋ ਜਿਹੀ ਕਿਹੜੀ ਚੀਜ਼ ਜਿਹੜੀ ਇਹਨੂੰ ਆਪਾਂ ਪਾ ਦਈਏ ਮੁੱਢ ਦੇ ਵਿੱਚ ਤੇ ਜਿਹੜਾ ਫਲ ਝੜਦਾ ਪਿਆ ਇਹ ਝੜੇ ਨਾ, ਠੀਕ ਹੈ। ਚਲੋ ਪਾਣੀ ਤਾਂ ਮੈਂ ਇੱਧਰੋਂ ਮੋਟਰ ਦਾ ਛੱਡ ਕੇ ਤੇ ਮੈਂ ਕਿਹਾ ਪਾ ਦਿੰਦੇ ਆਪਾਂ, ਤੇ ਭਰਤਾ, ਫੁੱਲ ਭਰਤਾ ਇਹਨੂੰ, ਠੀਕ ਹੈ। ਤੇ ਜਿੰਨੇ ਜੋਗੇ ਸੀ ਚਲੋ ਆਪਾਂ ਕੋਸ਼ਿਸ਼ ਕਰਾਂਗੇ ਇਹਦਾ ਵੀ ਜਿਹੜਾ ਇੰਨਾ ਫਲ ਲੱਗਾ ਹੋਇਆ ਖਰਾਬ ਨਾ ਹੋਵੇ। ਪਾਣੀ ਵੱਲੋਂ ਤਾਂ ਨਹੀਂ ਜਾਣ ਦਿੰਦੇ, ਜੋ ਮਰਜ਼ੀ ਹੋ ਜੇ, ਤੇ ਪਾਣੀ ਤਾਂ ਫੁੱਲ ਕਰ ਦਿਆ ਕਰਾਂਗੇ ਆਪਾਂ। ਤੇ ਬਾਕੀ ਆਹ ਜ਼ਰੂਰ ਮਾੜਾ ਜਿਹਾ ਜੇ ਕਿਸੇ ਨੂੰ ਇਹਦੇ ਬਾਰੇ ਜਾਣਕਾਰੀ ਹੋਈ ਨਾ ਵੀ ਜਿਹੜਾ ਫਲ ਮੰਨ ਲਓ ਅੰਬੀਆਂ ਜਿਹੀਆਂ ਸੁੱਕ ਸੁੱਕ ਕੇ ਝੜੀ ਜਾਂਦੀਆਂ ਨੇ, ਪਾਣੀ ਦੀ ਘਾਟ ਹੀ ਸੀ ਇਹਨੂੰ ਕਿ ਕੋਈ ਹੋਰ ਵੀ ਪ੍ਰੋਬਲਮ ਹੈਗੀ ਸੀ? ਜੇ ਕੋਈ ਹੋਰ ਕਿਸੇ ਚੀਜ਼ ਦੀ ਘਾਟ ਏ ਤੇ ਉਹ ਚੀਜ਼ ਦੀ ਮੈਨੂੰ ਜ਼ਰੂਰ ਦੱਸਿਓ ਤੇ ਆਪਾਂ ਉਹੀ ਚੀਜ਼ ਇਹਨੂੰ ਮੁੱਢ ਨਾਲ ਲਿਆ ਕੇ ਪਾ ਦਾਂਗੇ, ਕੋਈ ਚੱਕਰ ਨਹੀਂ। ਤੇ ਬਹੁਤ ਕਰਮਾਂ ਵਾਲਾ ਆਪਣੇ ਦਾਦੇ ਪੜਦਾਦਿਆਂ ਦੇ ਟਾਈਮ ਦਾ ਇਹ ਖੜ੍ਹਾ ਹੋਇਆ ਆਪਣੇ ਬੂਟਾ ਜਿਹੜਾ ਅੰਬ ਦਾ। ਤੇ ਆਪਾਂ ਵੀ ਵਾਧੂ ਅੰਬ ਖਾਈ ਦੇ ਨੇ, ਵਾਧੂ ਅਚਾਰ ਪਾਈ ਦਾ, ਰਿਸ਼ਤੇਦਾਰਾਂ ਨੂੰ ਵੀ ਵਾਧੂ ਭੇਜੀ ਦੇ ਨੇ ਤੇ ਨੇੜੇ ਤੇੜੇ ਸੱਜਣ ਮਿੱਤਰ ਵੀ, ਪਿੰਡ ਵਾਲੇ ਵੀ ਬਥੇਰੇ ਲੈ ਜਾਂਦੇ ਨੇ। ਇਸ ਲਈ ਨਾ ਮੈਨੂੰ ਮਹਿਸੂਸ ਹੋਇਆ ਵੀ ਇਹਨੂੰ ਪਾਣੀ ਦੀ ਜ਼ਰੂਰਤ ਹੈ, ਵੀ ਇਹਨੂੰ ਸੋਕਾ ਜਿਵੇਂ ਮਨਾਉਂਦਾ ਪਿਆ ਨਾ ਰੁੱਖ, ਉਵੇਂ ਹੋਇਆ ਪਿਆ ਇਹਦਾ, ਠੀਕ ਹੈ, ਕੁਮਲਾਇਆ ਜਿਹਾ ਪਿਆ, ਅੰਬੀਆਂ ਵੀ ਸੁੱਕ ਕੇ ਝੜੀ ਜਾਂਦੀਆਂ ਨੇ। ਚਲੋ ਪਾਣੀ ਆਪਾਂ ਇਹਨੂੰ ਵਾਧੂ ਕਰਤਾ, ਭਰਤਾ ਇਹਨੂੰ। ਤੇ ਹੁਣ ਬੇਨਤੀ ਜ਼ਰੂਰ ਹੈ ਵੀ ਮੇਰੇ ਭਰਾ ਮਾੜਾ ਜਿਹਾ ਜਾਣਕਾਰੀ ਜ਼ਰੂਰ ਦਿਓ, ਕਿਸੇ ਨੂੰ ਜਾਣਕਾਰੀ ਹੋਈ ਵੀ ਇਹਨੂੰ ਕਿਸੇ ਚੀਜ਼ ਦੀ ਜੇ ਘਾਟ ਹੈ ਤੇ ਆਪਾਂ ਉਹ ਦਵਾਈ ਬੂਟੀ ਪਾ ਦਿਆਂਗੇ। ਤੇ ਬਾਕੀ ਇਹੋ ਜਿਹਾ ਮੇਰੇ ਭਰਾ ਫਲ ਫਰੂਟ ਵਾਲੇ ਬੂਟਿਆਂ ਦੀ ਸਾਂਭ ਸੰਭਾਲ ਜ਼ਰੂਰ ਕਰਿਆ ਕਰੋ, ਪਾਣੀ ਧਾਣੀ ਜ਼ਰੂਰ ਪਾ ਦਿਆ ਕਰੋ। ਸਤਿ ਸ਼੍ਰੀ ਅਕਾਲ ਸਾਰੇ।